ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਬਲਾਸ। ਓਏ ਵੀ ਚੰਦਨ ਹੋਏ ਰਹੇ, ਬਸੇ ਜੋ ਚੰਦਨ ਪਾਸ। ਮਹੱਲਾ ਪਹਿਲਾ। ਜਿਉ ਜੋਰੂ ਸਿਰ ਨਾਵਣੀ ਆਵੇ ਵਾਰੋ ਵਾਰ, ਜੂਠੇ ਜੂਠਾ ਮੁਖ ਵਸੈ, ਨਿਤ ਨਿਤ ਹੋਏ ਖੁਆਰ। ਸੁੱਚੇ ਇਹ ਨਾ ਆਖੀਐ, ਬਹਿਣ ਜੇ ਪਿੰਡਾ ਧੋਏ। ਸੂਚੇ ਸੇਈ ਨਾਨਕਾ, ਜਿਨ ਮਨ ਵਸਿਆ ਸੋਇ। ਸੂਚੈ ਨਾ ਆਖੀਐ, ਬਹਿਨ ਜੇ ਪਿੰਡਾ ਧੋਏ। ਸੂਚੇ ਸੇਈ ਨਾਨਕਾ, ਜਿਨ ਮਨ ਵਸਿਆ ਸੋਇ। ਜ਼ਾਹਰਾ ਜ਼ਹੂਰ ਹਾਜ਼ਰਾ ਹਜੂਰ ਸਰਬ ਕਲਾ ਭਰਪੂਰ, ਸਮਰੱਥ ਗੁਰੂ ਲੋਕ ਪਰਲੋਕ ਦੇ ਰਖਿਅਕ ਭਗਤ ਵਛਲ ਗਿਆਨ ਦੇ ਸਾਗਰ ਗੁਰੂਆਂ ਦੇ ਗੁਰੂ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਹਜੂਰੀ ਦੇ ਵਿੱਚ ਗੁਰ ਸ਼ਬਦ ਦੇ ਨਾਲ ਜੁੜ ਬੈਠੀ ਸਤਿ ਸੰਗਤ ਜੀ, ਧੰਨਤਾ ਦੇ ਯੋਗ ਵਡਭਾਗੇ ਹੋ। ਗੁਰੂ ਸਾਹਿਬ ਨੇ ਦਇਆ ਮਿਹਰ ਕੀਤੀ ਹੈ, ਜੀਵਨ ਦਿੱਤਾ ਹੈ, ਸਵਾਸ ਦਿੱਤੇ ਹਨ, ਤੰਦਰੁਸਤੀਆਂ ਦਿੱਤੀਆਂ ਹਨ ਔਰ ਮਾਲਕ ਦੇ ਨਾਲ ਅਸੀਂ ਜੁੜ ਰਹੇ ਹਾਂ। ਮਹਾਰਾਜ ਜੀ ਦੀ ਬਾਣੀ ਦਾ ਫਰਮਾਨ ਹੈ, ਸਦਾ ਰਹੇ ਕੰਚਨ ਸੀ ਕਾਇਆ। ਜਿਹੜੀ ਸਾਡੀ ਕਾਇਆ, ਜਿਹੜਾ ਸਾਡਾ ਤਨ ਹੈ, ਜੇ ਤਨ ਸਾਡਾ ਸਹੀ ਹੋਏਗਾ ਤੇ ਮਨ ਐਕਟਿਵ ਰਹੇਗਾ। ਜੇ ਤਨ ਕਿਸੇ ਦਾ ਸਹੀ ਨਾ ਹੋਵੇ ਤੇ ਮਨ ਜਿਹੜਾ ਹੈ ਉਹ ਨਾ ਅਡੋਲ ਰਹਿ ਸਕਦਾ, ਨਾ ਮਨ ਵਿੱਚ ਇਕਾਗਰਤਾ ਆ ਸਕਦੀ ਹੈ, ਨਾ ਮਨ ਧਿਆਨ ਦੇ ਵਿੱਚ ਜਾ ਸਕਦਾ ਹੈ। ਤਾਂ ਹੀ ਮਹਾਰਾਜ ਕਹਿੰਦੇ ਨੇ ਸੱਚੇ ਪਾਤਸ਼ਾਹ ਬਾਣੀ ਦੇ ਵਿੱਚ, ਜਦੋਂ ਗੁਰੂ ਦੇ ਦਰਸ਼ਨ ਕਰੀਦੇ ਨੇ, ਗੁਰੂ ਦੀ ਬਾਣੀ ਪੜ੍ਹੀਦੀ ਹੈ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਮਨ ਇੱਕ ਡਰਾਈਵਰ ਤੇ ਦੀ ਤਰ੍ਹਾਂ ਹੈ ਤੇ ਜਿਹੜੀ ਸਾਡੀ ਬਾਡੀ ਹੈ, ਜਿਵੇਂ ਕੋਈ ਇੱਕ ਗੱਡੀ ਹੁੰਦੀ ਹੈ, ਗੱਡੀ ਦੀ ਬਾਡੀ ਹੁੰਦੀ ਹੈ, ਉਹਦੇ ਵਿੱਚ ਚਲਾਉਂਦਾ ਉਹਨੂੰ ਡਰਾਈਵਰ ਹੈ।
ਜੇ ਡਰਾਈਵਰ ਵੀ ਸਿਆਣਾ ਤੇ ਗੱਡੀ ਟੁੱਟੀ ਭੱਜੀ ਆ, ਜਿਵੇਂ ਖਿਮਾ ਕਰਨਾ ਨਿਕਲ ਜਾਂਦਾ ਮੂੰਹ 'ਚ, ਜਿਵੇਂ ਰੋਡਵੇ ਦੀਆਂ ਬੱਸਾਂ ਆਉਂਦੀਆਂ ਨੇ ਖੜਖੜ ਕਰਦੀਆਂ ਨੇ, ਤੇ ਡਰਾਈਵਰ ਭਾਵੇਂ ਚੰਗਾ ਕਿਉਂ ਨਾ ਹੋਵੇ, ਤੇ ਜੇ ਉਹ ਬਾਡੀ ਸਹੀ ਨਹੀਂ ਹੈਗੀ ਤੇ ਬੰਦਾ ਉਹਦੇ ਵਿੱਚ ਬੈਠਣੋਂ ਵੀ ਡਰਦਾ ਹੈ। ਕਿਉਂ? ਕਿਉਂਕਿ ਬਾਡੀ ਸਹੀ ਨਹੀਂ। ਇਸੇ ਤਰ੍ਹਾਂ ਸਤਸੰਗ ਜੀ ਦਾ ਜਿਹੜਾ ਸਾਡਾ ਤਨ ਹੈ, ਤੇ ਤਨ ਦੇ ਵਿੱਚ ਇੱਕ ਹੈ ਮਨ, ਮਨ ਰੱਬ ਨਾਲ ਜੁੜਦਾ ਹੈ। ਹੁਣ ਸਾਡੇ ਮਨ ਨੂੰ ਰੱਬ ਦੇ ਨਾਲ ਜੁੜਨ ਦੇ ਲਈ ਸਾਡਾ ਚੌਂਕੜਾ ਵੀ ਲੱਗਣਾ ਚਾਹੀਦਾ। ਜਿਨ੍ਹਾਂ ਦਾ ਸਰੀਰ ਨਹੀਂ ਠੀਕ ਉਹਨਾਂ ਦੀ ਮਜਬੂਰੀ ਹੈ, ਕੋਈ ਗੱਲ ਨਹੀਂ। ਪਰ ਜੇ ਕਿਧਰੇ ਸਾਡਾ ਸਰੀਰ ਵੀ ਸਹੀ ਹੋਵੇ, ਅੰਗ ਪੂਰੇ ਕਾਇਮ ਹੋਣ, ਚੌਂਕੜਾ ਪੂਰਾ ਘੰਟਾ ਦੋ ਘੰਟੇ ਵੱਜ ਜਾਂਦਾ ਹੋਵੇ ਤੇ ਸੋਨੇ ਤੇ ਸੁਹਾਗਾ। ਇਹਦੇ ਲਈ ਸਾਨੂੰ ਦੇਖੋ ਵਿਚਾਰ ਦੂਸਰੇ ਪਾਸੇ ਚਲ ਗਈ ਹੈ, ਬਹੁਤ ਵਧੀਆ ਸਰੀਰ ਦੀ। ਇਹਦੇ ਲਈ ਸਾਨੂੰ ਸਰੀਰ ਦਾ ਧਿਆਨ ਬਹੁਤ ਰੱਖਣਾ ਜ਼ਰੂਰੀ ਹੈ, ਠੀਕ ਹੈ ਜੀ। ਜੇ ਸਰੀਰ ਸਹੀ ਹੈ ਤਾਂ ਮੈਂ ਤਾਂ ਹੀ ਤੁਹਾਡੇ ਨਾਲ ਗੁਰੂ ਦੀ ਗੱਲ ਕਰ ਰਿਹਾ, ਇੰਨੀ ਕੀਮਤੀ ਗੱਲ, ਠੀਕ ਹੈ ਜੀ। ਜੇ ਸਰੀਰ ਜਿਸ ਦਿਨ ਠੀਕ ਨਹੀਂ ਹੁੰਦਾ, ਤੰਗੀ ਤੇ ਹੁੰਦੀ ਹੈ, ਪਰ ਗੁਰੂ ਸਾਹਿਬ ਜੀ ਸੇਵਾ ਲੈ ਲੈਂਦੇ ਨੇ। ਪਰ ਫਿਰ ਵੀ ਇਹ ਮਨ ਵਿੱਚ ਬਿਲਕੁਲ ਆਉਂਦਾ ਹੈ ਵੀ ਸਰੀਰ ਤੰਦਰੁਸਤ ਹੋਣਾ ਚਾਹੀਦਾ ਹੈ। ਸੋ ਇਸੇ ਕਰਕੇ ਅਸੀਂ ਗ੍ਰੰਥ ਦੀ ਸੇਵਾ, ਪੰਥ ਦੀ ਸੇਵਾ, ਸੇਵਾਦਾਰ ਸਾਰੀਆਂ ਸੇਵਾਵਾਂ ਕਰ ਸਕਣਗੇ। ਸੋ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਆਓ, ਗੁਰੂ ਸਾਹਿਬ ਜੀ ਸਿਖਾ ਦਿੰਦੇ ਨੇ ਵੀ ਤਨ ਵੀ ਕਿੱਦਾਂ ਸਹੀ ਰਹੇਗਾ ਤੇ ਮਨ ਵੀ ਕਿੱਦਾਂ ਸਹੀ ਰਹੇਗਾ। ਛੋਟੀ ਜਿਹੀ ਉਦਾਹਰਨ ਦੇ ਦਿੰਦਾ, ਤਨ ਦੀ ਗੱਲ ਆਈ ਹੈ, ਠੀਕ ਹੈ ਜੀ। ਮਹਾਰਾਜ ਕਹਿੰਦੇ ਤਨ ਠੀਕ ਰੱਖਣਾ ਹੈ ਤੇ ਸੰਜਮ ਵਿੱਚ ਆ ਜਾ, ਠੀਕ ਹੈ। ਜੋ ਅਸੀਂ ਖਾਂਦੇ ਹਾਂ ਧਿਆਨ ਦੇਣਾ, ਜੇ ਜਿਹਨੂੰ ਹਾਏ ਹਾਏ ਹੁੰਦੀ ਰਹਿੰਦੀ ਹੈ ਨਾ, ਉਹ ਆਪਣਾ ਭੋਜਨ ਅੱਧਾ ਕਰ ਦੇਵੇ। ਮੈਂ ਵੀ ਤੇ ਤੁਸੀਂ ਆਪਣਾ ਖਾਣਾ ਅੱਧਾ ਕਰ ਦਿਓ, ਜੇ ਬਹੁਤੀ ਤਕਲੀਫ ਹੈ ਤੇ ਇੱਕ ਦਿਨ ਵਾਸਤੇ ਬ੍ਰੇਕ ਲੈ ਲਓ, ਵਰਤ ਨਹੀਂ, ਵੈਸੇ ਬ੍ਰੇਕ ਲੈ ਕੇ ਦੇਖਿਓ, ਜਿਹੜੀ ਕੋਈ ਵੀ ਪ੍ਰੋਬਲਮ ਹੈ ਉਹ ਪੰਜਾਹ ਪਰਸੈਂਟ ਵੈਸੇ ਹੀ ਉੱਡ ਜਾਏਗੀ। ਵੈਸੇ ਹੀ ਇੱਕ ਜਲ ਛਕੋ, ਇੱਕ ਦਿਨ ਆਪਣੇ ਸਰੀਰ ਨੂੰ ਰੈਸਟ ਦਿਓ, ਅਗਲੇ ਦਿਨ ਦੇਖਿਓ ਸਰੀਰ ਫੁੱਲ ਵਾਂਗੂ ਖਿੜਿਆ ਹੁੰਦਾ ਕਿ ਨਹੀਂ। ਜਦੋਂ ਅਸੀਂ ਭੋਜਨ ਤੇ ਖਾਣਾ, ਬਣ ਗੁਰੂ ਨਾਨਕ ਪਾਤਸ਼ਾਹ ਨੇ ਇਹਦੇ ਬਾਰੇ ਲਿਖਿਆ, ਜਦੋਂ ਅਸੀਂ ਭੋਜਨ ਖਾਣਾ ਖਾਂਦੇ ਹਾਂ ਉਹ ਤੋਂ ਬਾਅਦ ਸਰੀਰ ਸੁਸਤ ਹੁੰਦਾ, ਸੁਸਤ, ਠੀਕ ਹੈ ਜੀ। ਜ਼ਿਆਦਾ ਖਾਣਾ ਖਾ ਲਿਆ ਜਾਵੇ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਐ ਮਨ ਮੈਂ ਚੱਲੇ ਵਿਕਾਰ। ਬਾਣੀ ਵਿੱਚ ਲਿਖ ਦਿੱਤਾ, ਉਹ ਪੇਟ ਭਰ ਕੇ ਨਹੀਂ ਖਾਣਾ, ਨਹੀਂ ਤੇ ਪਸ਼ੂ ਐ ਤੂੰ। ਸੁਣੋ ਪੰਕਤੀ, ਮਹਾਰਾਜ ਜੀ ਕਹਿੰਦੇ ਪੇਟ ਭਰਿਓ ਪਸ਼ੂਆ ਜਿਉ ਸੋਇਓ। ਇਹ ਤੋਂ ਪਹਿਲਾਂ ਪੰਕਤੀ ਆਉਂਦੀ ਹੈ, ਦੀਨ ਵਿਸਾਰਿਓ ਰੇ ਦੀਵਾਨੇ, ਦੀਨ ਵਿਸਾਰਿਓ ਰੇ ਪੇਟ ਭਰਿਓ ਪਸ਼ੂਆ ਜਿਉ ਸੋਇਓ, ਮਨੁੱਖ ਜਨਮ ਹੈ ਹਾਰਿਓ। ਇਹ ਜਨਮ ਦੇ ਹਾਰਨਾ ਹੀ ਹਾਰਨਾ, ਤਨ ਜਿਹੜਾ ਖਰਾਬ ਹੋ ਜਾਂਦਾ। ਦੋ ਢਾਈ ਵਜੇ ਉੱਠਣ ਵਾਲੇ ਨੂੰ ਆਪਣੇ ਖਾਣ ਪਾਣ ਦਾ, ਸਰੀਰ ਦਾ ਖਿਆਲ ਰੱਖਣਾ ਪਏਗਾ। ਸੋ ਇਸ ਕਰਕੇ ਸਾਨੂੰ ਬਾਣੀ ਵਿੱਚ ਵੀ ਲਿਖਿਆ ਮਿਲਦਾ ਵੀ ਅਲਪ ਆਹਾਰ ਸੁਲਭ ਸੀ ਨਿੰਦਰਾ।
ਹਰ ਚੀਜ਼ ਜਿਹੜਾ ਹੈ ਉਹ ਸੰਜਮ ਦੇ ਵਿੱਚ ਤੇ ਧਿਆਨ ਦੇ ਲਈ, ਅਸੀਂ ਖਾਣ ਦੇ ਲਈ ਨਹੀਂ ਜੰਮੇ। ਧਿਆਨ ਦੇਣਾ, ਜਦੋਂ ਕਿਸੇ ਕੋਲ ਪੈਸਾ ਆ ਜਾਂਦਾ, ਕਈਆਂ ਦੀ ਇਹ ਗੱਲ ਹੈ, ਕਹਿੰਦੇ ਵੀ ਜਦੋਂ ਖਾਣ ਦਾ ਸਮਾਂ ਆਉਂਦਾ ਤੇ ਫਿਰ ਸਰੀਰ ਇਜਾਜ਼ਤ ਨਹੀਂ ਦਿੰਦਾ। ਇੱਦਾਂ ਹੀ ਹੁੰਦਾ ਨਾ, ਪੈਸੇ ਹੀ ਉਦੋਂ ਆਉਂਦੇ ਨੇ ਜਦੋਂ ਬੰਦਾ ਚਾਲੀ ਪੰਜਾਹ ਸਾਲ ਦਾ ਹੋ ਜਾਂਦਾ। ਪਹਿਲਾਂ ਤੇ ਪਰਿਵਾਰ ਨੂੰ, ਨਿਆਣਿਆਂ ਨੂੰ ਸੈੱਟ ਕਰਦੇ, ਠੀਕ ਹੈ ਜੀ, ਘਰ ਬਣਾਉਂਦੇ ਹੀ ਸਾਰੇ ਪੈਸੇ ਲੱਗ ਜਾਂਦੇ ਨੇ। ਤੇ ਜਦੋਂ ਤੱਕ ਪੰਜਾਹ ਪਚਵੰਜਾ ਦਾ ਹੁੰਦਾ ਤੇ ਉਦੋਂ ਤੱਕ ਡਾਕਟਰ ਚਾਰਟ ਬਣਾ ਕੇ ਦੇ ਦਿੰਦੇ ਨੇ ਵੀ ਆਹ ਖਾਣਾ ਤੇ ਨਹੀਂ ਖਾਣਾ, ਫਿਰ ਸੰਜਮ ਵਿੱਚ ਰਹਿੰਦਾ ਹੈ। ਪਰ ਮਹਾਰਾਜ ਜੀ ਕਹਿੰਦੇ ਨੇ ਸ਼ੁਰੂ ਦੇ ਵਿੱਚ ਹੀ ਬੰਦਾ ਜੇ ਸੰਜਮ ਵਿੱਚ ਰਹੇ ਤੇ ਸਾਰੀਆਂ ਚੀਜ਼ਾਂ ਦਾ ਸੇਵਨ ਪ੍ਰੋਪਰ ਕਰ ਸਕਦਾ ਹੈ, ਪਰ ਇਹ ਸਾਨੂੰ ਬੜੇ ਧਿਆਨ ਦੇ ਨਾਲ ਜ਼ਿੰਦਗੀ ਦੇ ਵਿੱਚ ਚੱਲਣਾ ਪਏਗਾ, ਫਿਰ ਕੰਚਨ ਵਰਗੀ ਕਾਇਆ ਜਿਹੜੀ ਉਹ ਰਹੇਗੀ। ਸੋ ਰਹੋ ਵਿਚਾਰ, ਗੁਰੂ ਮਹਾਰਾਜ ਜੀ ਮਿਹਰ ਕਰਨ, ਕਿਰਪਾ ਕਰਨ, ਸਾਡਾ ਤਨ ਤੇ ਮਨ ਬਹੁਤ ਪਾਵਰਫੁਲ ਰਹੇ, ਤਕੜਾ ਰਹੇ, ਸੋਹਣਾ ਰਹੇ, ਤਾਂ ਜੋ ਅਸੀਂ ਹਰ ਫੀਲਡ ਵਿੱਚ ਸੇਵਾ ਕਰ ਸਕੀਏ। ਸੋ ਗੁਰੂ ਸਾਹਿਬ ਦਾ ਜੋ ਅੱਜ ਦਾ ਸ਼ਬਦ ਹੈ ਸਤਾਰ੍ਹਵੇਂ ਛੱਕੇ ਦਾ, ਉਸ ਨੂੰ ਆਪਾਂ ਆਰੰਭ ਕਰਦੇ ਹਾਂ। ਮਹੱਲਾ ਪਹਿਲਾ। ਜਿਉ ਜੋਰੂ ਸਿਰ ਨਾਵਨੀ ਆਵੇ ਵਾਰੋ ਵਾਰ, ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਅੱਜ ਦੇ ਸ਼ਬਦ ਦੇ ਵਿੱਚ ਮਹਾਰਾਜ ਜੀ ਨੇ ਪਵਿੱਤਰਤਾ ਦੇ ਅਤੇ ਅਪਵਿੱਤਰਤਾ ਦੀ ਗੱਲ ਕੀਤੀ ਹੈ। ਉਦਾਹਰਨਾਂ ਦੇ ਦੇ ਕੇ ਸਾਨੂੰ ਸਮਝਾਇਆ ਹੈ ਤੇ ਬੜੀ ਤਵੱਜੋ ਤੇ ਧਿਆਨ ਦੇ ਕੇ ਸਰਵਣ ਕਰਨਾ ਤਾਂ ਸਮਝ ਆਏਗੀ, ਨਹੀਂ ਤੇ ਹੋਰ ਕੁਝ ਮਨ ਵਿੱਚ ਚੱਲਣਾ ਸ਼ੁਰੂ ਹੋ ਜਾਏਗਾ। ਜੋ ਪਹਿਲੀ ਪੰਕਤੀ ਲਿਖੀ ਹੈ ਉਹਦੇ ਅੱਗੇ ਲਿਖਿਆ ਵੀ ਜੂਠੇ ਜੂਠਾ ਮੁਖ ਵਸੇ ਨਿਤ ਨਿਤ ਹੋਏ ਖੁਆਰ। ਝੂਠ ਦੇ ਝੂਠ, ਝੂਠਾ ਤੇ ਝੂਠਾ ਮਨੁੱਖ ਕਿਸ ਤਰ੍ਹਾਂ ਦਾ, ਪਹਿਲਾਂ ਉਦਾਹਰਨ ਦਿੱਤੀ ਹੈ। ਕਹਿੰਦੇ ਜਿਉਂ ਜੋਰੂ ਸਿਰ ਨਾਵਨੀ ਆਵੇ ਵਾਰੂ ਵਾਰ। ਜੋਰੂ ਦਾ ਮਤਲਬ ਹੁੰਦਾ ਹੈ ਇਸਤਰੀ ਤੇ ਸਿਰ ਨਾਵਣੀ ਦਾ ਮਤਲਬ ਹੁੰਦਾ ਹੈ ਵੀ ਜੋ ਇੱਕ ਕਿਰਿਆ ਹੈ ਸਾਡੀਆਂ ਧੀਆਂ ਭੈਣਾਂ ਤੇ ਮਾਵਾਂ ਨੂੰ ਜਿਹੜੀ ਇੱਕ ਮਹੀਨੇ ਬਾਅਦ ਕੁਦਰਤੀ ਕਿਰਿਆ ਆਉਂਦੀ ਹੈ ਤੇ ਉਹਦੇ ਨਾਲ ਹੀ ਅਸੀਂ ਇਸ ਸੰਸਾਰ ਦੇ ਵਿੱਚ ਪੈਦਾ ਹੋਏ ਹਾਂ। ਠੀਕ ਹੈ ਜੀ। ਜਿਉਂ ਜੋਰੂ ਸਿਰ ਨਾਵਣੀ ਆਵੇ ਵਾਰੋ ਵਾਰ, ਉਹ ਜਿਹੜੀ ਕਿਰਿਆ ਹੈ ਹਰ ਦੇਖੋ ਮਹੀਨੇ ਬਾਅਦ ਆਉਂਦੀ ਹੈ ਤੇ ਉਸ ਤੋਂ ਬਾਅਦ ਜਿਹੜੀ ਇੱਕ ਜਨਨੀ ਹੈ ਉਹ ਆਪਣੀ ਕੁੱਖ ਦੇ ਵਿੱਚ ਧੀ ਜਾਂ ਪੁੱਤਰ ਜਾਂ ਇੱਕ ਜੀਵ ਨੂੰ ਜਨਮ ਦਿੰਦੀ ਹੈ, ਉਹਦਾ ਪੀਰੀਅਡ ਵੀ ਉਸ ਮਾਲਕ ਨੇ ਆਪ ਹੀ ਰੱਖਿਆ ਹੋਇਆ। ਉਹਦਾ ਵੀ ਪੀਰੀਅਡ ਜਿਹੜਾ ਮਾਲਕ ਨੇ ਆਪ ਹੀ ਨੌ ਮਹੀਨੇ ਗੁਰਬਾਣੀ ਦੇ ਵਿੱਚ ਲਿਖਿਆ ਉਹ ਵੀ ਉਹ ਰੱਖਿਆ ਹੋਇਆ। ਵੀ ਜਿਹੜੀ ਸਾਡੀ ਆਮ ਲੋਕਾਂ ਦੀ ਮਾਨਤਾ ਹੈ, ਜਿਹੜੀ ਸਾਡੀ ਆਮ ਲੋਕਾਂ ਦੀ ਮਾਨਤਾ, ਉਹ ਸਰੀਰਕ ਕਿਰਿਆ ਨੂੰ ਕਈ ਇੱਕ ਅਪਵਿੱਤਰਤਾ ਦਾ ਨਾਮ ਦੇ ਦਿੰਦੇ ਹਨ। ਹੋ ਸਕਦਾ ਉਹ ਕਿਰਿਆ ਅਪਵਿੱਤਰ ਹੋਵੇ, ਪਰ ਉਹ ਜੀਵ ਜਾਂ ਉਹ ਇਸਤਰੀ ਜਿਹੜੀ ਹੈ ਉਹ ਅਪਵਿੱਤਰ ਨਹੀਂ ਹੁੰਦੀ। ਸਰੀਰਕ ਕਿਰਿਆ ਮੇਰੀ ਤੁਹਾਡੀ ਕੋਈ ਵੀ ਅਪਵਿੱਤਰ ਹੋ ਸਕਦੀ ਹੈ। ਦੇਖੋ, ਮਹਾਰਾਜ ਜੀ ਨੇ ਸਾਨੂੰ ਨੌ ਦੁਆਰੇ ਬਖਸ਼ਿਸ਼ ਕੀਤੇ ਹੋਏ ਨੇ, ਧਿਆਨ ਦੇਣਾ। ਸਾਨੂੰ ਮਹਾਰਾਜ ਜੀ ਨੇ ਸੱਤ ਉੱਪਰ ਤੇ ਨੌ ਹੇਠਾਂ ਜਿਹੜੇ ਨੇ, ਇਹਨਾਂ ਦੀ ਕਿਰਿਆ ਜਿਹੜੀ ਹੈ ਪਵਿੱਤਰ ਨਹੀਂ, ਅਪਵਿੱਤਰ ਹੈ। ਜਿਹੜੇ ਸਾਡੇ ਕੰਨ ਨੇ, ਇਹਨਾਂ ਦੇ ਵਿੱਚ ਵੀ ਜੋ ਚੀਜ਼ ਨਿਕਲਦੀ ਹੈ ਅਪਵਿੱਤਰ ਹੈ। ਜੋ ਸਾਡੇ ਮੁਖ ਦੇ ਵਿੱਚੋਂ ਬਲਗਮ ਥੁੱਕ ਨਿਕਲਦਾ ਅਪਵਿੱਤਰ ਹੈ। ਜੋ ਨਾਸਕਾ ਦੇ ਵਿੱਚੋਂ ਜੋ ਕੁਝ ਵੀ ਨਿਕਲਦਾ ਉਹ ਪਵਿੱਤਰ ਹੈ। ਮਲ ਮੂਤਰ ਜੋ ਵੀ ਆਉਂਦਾ ਉਹਨੂੰ ਅਪਵਿੱਤਰ ਗਿਣਿਆ ਗਿਆ, ਉਹ ਚਾਹੇ ਮਰਦ ਹੈ, ਚਾਹੇ ਇਸਤਰੀ ਹੈ, ਚਾਹੇ ਬੱਚਾ ਹੈ। ਜੋ ਅੱਜ ਦਾ ਸ਼ਬਦ ਹੈ ਉਹਦੇ ਮੁਤਾਬਕ ਇਹ ਮਹਾਰਾਜ ਜੀ ਕਹਿੰਦੇ ਅਪਵਿੱਤਰਤਾ ਕੇਵਲ ਸਰੀਰਕ ਕਿਰਿਆ ਦੇ ਨਾਲ ਆਪਾਂ ਜੋੜੀ ਹੋਈ ਹੈ, ਉਸ ਤਰ੍ਹਾਂ ਪਵਿੱਤਰ ਸਾਰੇ ਹੀ ਹਨ। ਸਾਡੀ ਰਸਨਾ ਪਵਿੱਤਰ ਹੈ, ਭਾਵੇਂ ਇਹ ਲਾਰ ਤੇ ਥੁੱਕ ਵਿੱਚ ਰਹਿੰਦੀ ਹੈ। ਧਿਆਨ ਦੇਣਾ। ਸੂਚੀ ਭਈ ਰਸਨਾ ਨਾਮ ਕਹਿਤ ਗੋਬਿੰਦ ਕਾ। ਸਾਡੀ ਰਸਨਾ ਵੀ ਸੁੱਚੀ, ਸਾਡੇ ਕੰਨ ਵੀ ਸੁੱਚੇ, ਸਾਡੇ ਨੇਤਰ ਵੀ ਸੁੱਚੇ, ਸਾਰੇ ਸਾਡੇ ਅੰਗ ਸੁੱਚੇ, ਜੇਕਰ ਉਹਦੇ ਵਿੱਚ ਪਰਮ ਪਿਤਾ ਪਰਮਾਤਮਾ ਦਾ ਨਾਮ ਦੇ ਨਾਮ ਦੀ ਖੁਸ਼ਬੂ ਹੈ। ਤੇ ਜੇਕਰ ਮਤਲਬ ਇਹ ਚੀਜ਼ਾਂ ਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ ਹੈ, ਚਾਹੇ ਚਾਹੇ ਸਾਡੀ ਰਸਨਾ, ਚਾਹੇ ਸਾਡੇ ਕੰਨ, ਜਿਹਨੂੰ ਕਹਿੰਦੇ ਨੇ ਸਰਵਣੀ ਸੁਣਾ ਗੁਰਨਾਉ, ਜਦੋਂ ਕੰਨ ਸਾਡੇ ਸੁਣਦੇ ਨੇ ਨਿੰਦਾ ਕਰਨਾ ਸੁਣੇ ਕਾਹੂ ਕੀ ਨਿੰਦਾ, ਫਿਰ ਕੰਨ ਅਪਵਿੱਤਰ ਨੇ। ਤੇ ਜੇ ਕੰਨ ਸੁਣਦੇ ਨੇ ਪਰਮਾਤਮਾ ਦਾ ਨਾਮ, ਇਹ ਸਰਵਨੋ ਮੇਰੇ ਉਹ ਸਾਚੇ ਸੁਣੇ ਨੌ ਪਠਾਏ, ਫਿਰ ਨੇ ਪਵਿੱਤਰ। ਜੇ ਸਾਡੀਆਂ ਅੱਖੀਆਂ ਮਾੜਾ ਦੇਖਦੀਆਂ ਨੇ, ਪਰਤਰੈ ਰੂਪ ਦੇਖਦੀਆਂ ਨੇ, ਫਿਰ ਨੇ ਅਪਵਿੱਤਰ। ਤੇ ਜੇ ਇਹ ਸਾਰਿਆਂ ਦੇ ਵਿੱਚ ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ, ਫਿਰ ਇਹੀ ਜਿਹੜੀਆਂ ਇੰਦਰੀਆਂ ਨੇ ਫਿਰ ਨੇ ਪਵਿੱਤਰ। ਜੇ ਸਾਡੀ ਰਸਨਾ ਕਿਸੇ ਨੂੰ ਗਾਲਾਂ ਕਰਦੀ ਕੱਢਦੀ ਹੈ, ਕਿਸੇ ਦੀ ਨਿੰਦਿਆ ਕਰਦੀ ਹੈ, ਫਿਰ ਹੈ ਰਸਨਾ ਅਪਵਿੱਤਰ। ਜੇ ਗੁਰੂ ਦੇ ਬੋਲ ਬੋਲਦੀ ਹੈ, ਫਿਰ ਹੈ ਰਸਨਾ ਪਵਿੱਤਰ। ਐਦਾਂ ਹੀ ਸਾਡੀ ਸਾਰੀ ਬਾਡੀ, ਚਾਹੇ ਔਰਤ ਦੀ ਚਾਹੇ ਮਰਦ ਦੀ, ਇਹ ਸਾਰਿਆਂ ਦੀ ਪਵਿੱਤਰ ਹੈ। ਕਿਰਿਆ ਪਵਿੱਤਰ ਜ਼ਰੂਰ ਹੋ ਸਕਦੀ ਹੈ, ਧਿਆਨ ਦੇਣਾ, ਕਿਰਿਆ ਪਵਿੱਤਰ ਜ਼ਰੂਰ ਹੋ ਸਕਦੀ ਹੈ। ਸੋ ਜੋ ਪੰਕਤੀ ਆਈ, ਮੈਂ ਉਹਦੇ ਨਾਲ ਹੀ ਇੱਕ ਹੋਰ ਪ੍ਰਮਾਣ ਜੋੜਦਾ। ਮਹਾਰਾਜ ਜੀ ਕਹਿੰਦੇ ਨੇ ਵੀ ਜਿਵੇਂ ਸਾਡੀ ਇਹ ਮਾਨਤਾ ਹੈ ਵੀ ਔਰਤ ਦੀ ਉਸ ਕਿਰਿਆ ਨੂੰ ਅਸੀਂ ਅਪਵਿੱਤਰ ਮੰਨਦੇ ਹਾਂ, ਪਰ ਔਰਤ ਅਪਵਿੱਤਰ ਨਹੀਂ ਹੈ। ਗੁਰੂ ਨਾਨਕ ਦਾ ਇਹਦੇ ਨਾਲ ਇੱਕ ਸ਼ਬਦ ਮੈਨੂੰ ਲਾਉਣਾ ਪਏਗਾ। ਮਹਾਰਾਜ ਦਾ ਸ਼ਬਦ ਹੈ, ਕਹਿੰਦੇ ਜੇਕਰ ਸੂਤਕ ਮੰਨੀਏ ਸਭ ਤੇ ਸੂਤਕ ਹੋਏ, ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ। ਇਹਦੇ ਵਿੱਚ ਪੰਕਤੀ ਆਉਂਦੀ ਹੈ, ਆਪਾਂ ਸੂਤਕ ਦੀ ਜਦੋਂ ਗੱਲ ਕਰਦੇ ਹਾਂ ਤੇ ਅਸੀਂ ਔਰਤ ਨੂੰ ਕੁਝ ਦਿਨਾਂ ਬਾਅਦ ਚੌਂਕੇ ਚਾੜਨ ਵਾਲੀ ਇੱਕ ਚੀਜ਼ ਰਟੀ ਹੋਈ ਹੈ। ਮੈਂ ਉੱਥੇ ਜ਼ਰੂਰ ਕਵਾਂਗਾ, ਉਹ ਅਪਵਿੱਤਰਤਾ ਕਰਕੇ ਨਹੀਂ ਚੌਂਕੇ ਚੜਾਉਣਾ।
ਵੀ ਦੇਖੋ ਜੀ, ਤੇਰਾਂ ਜਾਂ ਸਤਾਰਾਂ ਜਾਂ ਇੱਕੀ, ਪਤਾ ਨਹੀਂ ਕਿਹੜੇ ਕਿਹੜੇ ਆਪੇ ਆਪਣੇ ਆਪਣੇ ਮਤਲਬ ਕੌਮਾਂ ਦੇ ਵਿੱਚ ਦਿਨ ਰੱਖੇ। ਇੰਨੇ ਦੇਰ ਤਿੰਨ ਦਿਨ ਬਾਅਦ ਔਰਤ ਨੂੰ ਚੌਕੇ ਚੜਾਇਆ ਜਾਂਦਾ ਵੀ ਸੁਚਮਤਾ। ਇਹਦੇ ਨਾਲ ਬਿਲਕੁਲ ਬਿਲਕੁਲ ਕੋਈ ਸੰਬੰਧ ਨਹੀਂ ਹੈ। ਉਹਦਾ ਮਤਲਬ ਇਹ ਹੁੰਦਾ ਵੀ ਇੱਕ ਔਰਤ ਦਾ ਜੰਡੇਪਾ ਹੁੰਦਾ, ਚਾਹੇ ਉਹ ਕਿਸੇ ਵੀ ਤਰੀਕੇ ਨਾਲ ਇੱਕ ਬਾਲਕ ਨੂੰ ਜਨਮ ਦਿੰਦੀ ਹੈ, ਉਸ ਦਾ ਸਰੀਰ ਜਿਹੜਾ ਹੈ ਬਹੁਤ ਦਰਦ ਝੱਲਿਆ ਹੁੰਦਾ ਤੇ ਉਹਦੀ ਬਾਡੀ ਬਹੁਤ ਜਿਹੜੀ ਹੈ ਅਪਸੈਟ ਹੋਈ ਹੁੰਦੀ ਹੈ। ਚਾਹੇ ਉਹ ਆਪਰੇਟ ਰਾਹੀਂ ਬੱਚਾ ਧਰਤੀ ਤੇ ਆਉਂਦਾ, ਚਾਹੇ ਨਾਰਮਲ ਡਿਲੀਵਰੀ ਰਾਹੀਂ ਇਸ ਧਰਤੀ ਤੇ ਆਉਂਦਾ, ਉਸ ਦੀ ਬਾਡੀ ਦਾ ਇੰਨਾ ਜ਼ੋਰ, ਇੰਨੀ ਇੱਕ ਦੂਜਾ ਜਨਮ ਲਿਖਿਆ ਜਾਂਦਾ। ਜੇ ਗੂਗਲ ਤੇ ਰਿਸਰਚ ਕਰੋ, ਜਦੋਂ ਬੱਚੇ ਨੂੰ ਮਾਂ ਜਨਮ ਦਿੰਦੀ ਹੈ ਤੇ ਉਹਨੂੰ ਕਿੰਨੀ ਪੀੜਾ ਹੁੰਦੀ ਹੈ, ਦੁਨੀਆ ਵਿੱਚ ਇਹਦੇ ਨਾਲ ਦੀ ਪੀੜਾ ਕੋਈ ਨਹੀਂ। ਉਹ ਨਾਰਮਲ ਹੋਣ ਦੇ ਲਈ ਕੁਝ ਦਿਨ ਇੱਕ ਸਾਇੰਸ ਦੇ ਮੁਤਾਬਕ ਹੀ ਰੱਖ ਦਿੱਤੇ ਵੀ ਇਸ ਦਿਨ ਤੋਂ ਬਾਅਦ ਉਹ ਆਪਣੇ ਕੰਮ ਘਰ ਦਾ ਕੰਮਕਾਰ ਕਰ ਸਕਦੀ ਹੈ। ਅਸੀਂ ਤੇ ਪਵਿੱਤਰਤਾ ਅਤੇ ਅਪਵਿੱਤਰਤਾ ਦੇ ਨਾਲ ਜੋੜ ਲਿਆ, ਇਹ ਗਲਤ ਹੈ। ਮਹਾਰਾਜ ਜੀ ਕਹਿੰਦੇ ਜੇ ਇਹ ਚੀਜ਼ ਹੈ ਤੇ ਸੁਣੋ ਫਿਰ। ਕਹਿੰਦੇ ਅਸਲ ਦੇ ਵਿੱਚ ਉਹਨੂੰ ਸੂਤਕ ਦੇ ਨਾਲ ਨਾ ਜੋੜੋ, ਧੀ ਭੈਣ ਨੂੰ, ਉਹ ਪਵਿੱਤਰ ਹੈ। ਅਸਲ ਦੇ ਵਿੱਚ ਸੂਤਕ ਤੇ ਸਾਡੇ ਤੇ ਵੀ ਲਾਗੂ ਹੁੰਦਾ, ਮੇਰੇ ਤੇ ਵੀ ਹੁੰਦਾ, ਤੁਹਾਡੇ ਤੇ ਵੀ। ਕਿੱਦਾਂ? ਸੁਣੋ। ਮਨ ਕਾ ਸੂਤਕ ਲੋਭ ਹੈ, ਜਿਹਵਾ ਸੂਤਕ ਕੂੜ। ਉਹ ਕਹਿੰਦੇ ਮਹਾਰਾਜ ਜੀ ਕਹਿੰਦੇ ਜਿਹੜਾ ਲੋਭੀ ਬੰਦਾ, ਲੋਭੀ ਨੂੰ ਕੁੱਤਾ ਕਿਹਾ ਗੁਰੂ ਨਾਨਕ ਪਾਤਸ਼ਾਹ ਨੇ। ਕਹਿੰਦੇ ਲੱਭ ਕੁੱਤਾ, ਸ੍ਰੀ ਰਾਗ ਦਾ ਸ਼ਬਦ ਹੈ, ਲੱਭ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾਰ। ਜੇ ਇਦਾਂ ਦੀ ਗੱਲ ਹੋਵੇ ਤੇ ਅਸੀਂ ਸਾਰੇ ਹੀ ਸੂਤਕ ਦੇ ਵਿੱਚ ਆ। ਜਿਹੜਾ ਦਾ ਮਨ ਲੋਭੀ ਹੈ, ਬਸ ਕਹਿੰਦਾ ਵੀ ਹੜੱਪ ਲਵਾਂ ਸਭ ਕੁਝ, ਬਸ ਤ੍ਰਿਸ਼ਨਾ ਬੁਝਦੀ ਨਹੀਂ। ਮਨ ਕਾ ਸੂਤਕ ਲੋਭ ਹੈ, ਜਿਹਵਾ ਸੂਤਕ ਕੂੜ। ਜਿਹੜੇ ਝੂਠ ਬੋਲ ਬੋਲ ਕੇ, ਗਲਤ ਲਫ਼ਜ਼ ਬੋਲ ਬੋਲ ਕੇ ਕਰਮ ਕਰਦੇ ਨੇ, ਉਹ ਵੀ ਸੂਤਕ ਵਿੱਚ ਫਸੇ ਹੋਏ ਨੇ। ਅੱਖੀਂ ਸੂਤਕ ਵੇਖਣਾ ਪਰ ਤ੍ਰਿਆ ਪਰ ਧਨ ਰੂਪ। ਅਪਵਿੱਤਰਤਾ ਅਸੀਂ ਸਮਝਦੇ ਹਾਂ ਵੀ ਉਹ ਉਹ ਪੀਰੀਅਡ ਅਪਵਿੱਤਰਤਾ ਵਾਲਾ। ਉਹ ਮਾਰੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਸੁਣ ਤੂੰ ਆਪਣੇ ਵੱਲ, ਜੇ ਤੇਰੀਆਂ ਅੱਖੀਆਂ ਗਲਤ ਦੇਖਦੀਆਂ, ਦੂਜੇ ਦੀ ਚਮੜੀ ਤੇ ਦਮੜੀ ਨੂੰ ਦੇਖ ਕੇ ਗਲਤ ਕਲਪਨਾ ਕਰਦੀਆਂ ਨੇ, ਜੇ ਤੇਰੀਆਂ ਅੱਖਾਂ ਕਿਸੇ ਦੀ ਚਮੜੀ ਨੂੰ, ਧੀ ਭੈਣ ਦੀ ਚਮੜੀ ਨੂੰ ਦੇਖ ਕੇ ਗਲਤ ਕਲਪਨਾ ਕਰਦੀਆਂ ਹਨ, ਪਰ ਤ੍ਰੈ ਰੂਪ ਨਾ ਵੇਖਿਆ ਨੇਤਰ ਵਾਲੀ ਗੱਲ, ਤੇ ਫਿਰ ਤੇਰੀਆਂ ਅੱਖੀਆਂ ਤੇ ਤੇਰਾ ਮਨ ਤੇ ਤੇਰੀ ਜਿਹਵਾ ਜਿਹੜੀ ਉਹ ਤੂੰ ਸੂਤਕ ਵਿੱਚ ਹੈ, ਤੂੰ ਵੀ ਸੂਤਕ ਵਿੱਚ ਹੈ। ਹੁਣ ਤੈਨੂੰ ਕਿਹੜੇ ਦਿਨ ਚੌਂਕੇ ਤੇ ਚੜਾਇਆ ਜਾਏ, ਹੈਂ, ਤੈਨੂੰ ਕਿਹੜੇ ਦਿਨ ਤੇਰੇ ਕੰਮਾਂ 'ਚ ਲਾਇਆ ਜਾਏ, ਤੂੰ ਵੀ ਸੂਤਕ ਦੇ ਵਿੱਚ ਹੈ ਜੇ ਤੇਰੀ ਕਿਰਿਆ ਨਹੀਂ ਸਹੀ। ਸੋ ਇਸ ਕਰਕੇ ਇਹ ਜਿਹੜੀਆਂ ਗੱਲਾਂ ਨੇ ਪਤਾ ਕੀ ਹੈ, ਬਾਹਮਣ ਬਾਦ ਮੰਨੂ ਸਿਮਰਤੀ ਇੰਨੀ ਚਿਰ ਤੱਕ ਕਾਬਜ ਰਹੀ, ਅੱਜ ਵੀ ਸਾਡੇ ਪਿੱਛੋਂ ਇਹ ਫੰਦਾ ਨਹੀਂ ਲੱਥਦਾ।
ਜਿੰਨੀਆਂ ਰੀਤੀ ਰਿਵਾਜ ਕਰਮ ਕਾਂਡ ਅਸੀਂ ਪਾਲੇ ਹੋਏ ਨੇ, ਮਨੂ ਸਿਮਰਤੀਆਂ ਦੀ ਦੇਣ ਹੈ। ਕਿਤੇ ਪੜ੍ਹ ਕੇ ਦੇਖਿਓ ਮਨੂ ਸਿਮਰਤੀ ਨੂੰ ਤੇ ਫਿਰ ਪਤਾ ਲੱਗ ਜਾਏਗਾ, ਉਹ ਅਸੀਂ ਤੇ ਉਹੀ ਕਰਦੇ ਹਾਂ ਜਿਹੜਾ ਉਹਦੇ 'ਚ ਲਿਖਿਆ। ਗੁਰੂ ਗ੍ਰੰਥ ਸਾਹਿਬ ਵਿੱਚ ਜੋ ਲਿਖਿਆ ਉਹ ਨਹੀਂ ਕਰਦਾ। ਸੂਤਕ ਨੂੰ ਇਹ ਮੰਨਦਾ, ਦਿਨਾਂ ਨੂੰ ਇਹ ਮੰਨਦਾ, ਇਹ ਮਨੂ ਸਿਮਰਤੀ ਦੀ ਦੇਣ ਹੈ, ਗੁਰੂ ਗ੍ਰੰਥ ਸਾਹਿਬ ਦੀ ਨਹੀਂ। ਇਹ ਮਨੂ ਸਿਮਰਤੀ ਦੀ ਦੇਣ ਹੈ। ਇਹ ਬਾਹਮਣ ਨੇ ਐਦਾਂ ਕਰ ਦਿੱਤਾ ਵੀ ਉਹਨੇ ਨਾ ਮਤਲਬ ਛੋਟਾ ਵੱਡਾ ਰੱਖਣਾ ਸੀ ਨਾ, ਫਰਕ ਰੱਖਣਾ ਸੀ ਨਾ। ਗੁਰੂ ਨਾਨਕ ਮਹਾਰਾਜ ਜੀ ਨੇ ਆ ਕੇ ਬਰਾਬਰ ਕਰ ਦਿੱਤਾ। ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਤੇ ਬ੍ਰਾਹਮਣ ਨੇ ਫਰਕ ਰੱਖਿਆ, ਉਹਨੇ ਔਰਤ ਨੂੰ ਬਰਾਬਰ ਨਹੀਂ ਆਉਣ ਦਿੱਤਾ। ਉਹਨੂੰ ਪਤਾ ਹੈ ਵੀ ਜੇ ਇਹ ਬਰਾਬਰ ਆ ਗਈ, ਸਾਡੀਆਂ ਧੀਆਂ ਕਿੰਨੀਆਂ ਇੰਟੈਲੀਜੈਂਟ ਨੇ, ਪੁੱਤਰਾਂ ਨਾਲੋਂ ਵੀ ਜ਼ਿਆਦਾ, ਠੀਕ ਹੈ। ਉਹਨੂੰ ਪਤਾ ਵੀ ਜੇ ਅਪ ਹੋ ਗਈ ਤੇ ਸਾਨੂੰ ਕਿਹਨੇ ਪੁੱਛਣਾ, ਮਰਦ ਪ੍ਰਧਾਨ ਦੇਸ਼ ਦੇ ਵਿੱਚ ਇਹ ਵੀ ਉਪਜ ਉਹਨਾਂ ਦੀ ਹੈ, ਠੀਕ ਹੈ। ਜੇ ਸਾਡੀ ਦਾਦੀ ਨਾ ਹੁੰਦੀ, ਜੇ ਪੜਦਾਦੀ ਨਾ ਹੁੰਦੀ, ਜੇ ਮਾਂ ਨਾ ਹੁੰਦੀ ਤੇ ਅਸੀਂ ਕਿੱਥੋਂ ਇਸ ਸੰਸਾਰ ਤੇ ਆਉਂਦੇ? ਪ੍ਰਧਾਨ ਤੇ ਉਹਨੂੰ ਚਾਹੀਦਾ ਸੀ ਤੇ ਅਸੀਂ ਉੱਦਾਂ ਹੀ ਪਿੱਛੇ ਹੀ ਜਾ ਕੇ ਦੇਖ ਲਓ, ਬਸ ਉਹ ਮਨੂ ਸਿਮਰਤੀ ਮੁਤਾਬਕ। ਦੇਖੋ, ਮਾਲਕ ਨੇ ਸਾਰਿਆਂ ਨੂੰ ਬਰਾਬਰ, ਸਾਰੇ ਘਰ ਦੇ ਵਿੱਚ ਪ੍ਰਧਾਨ ਨੇ, ਕੋਈ ਵੀ ਇਹ ਨਾ ਕਹੇ ਵੀ ਮੈਂ ਨੀਵਾਂ, ਉਹ ਵੱਡਾ, ਉਹ ਉੱਚਾ, ਵੀ ਮੇਰੀ ਨਹੀਂ। ਸਤਿਕਾਰ ਇੱਕ ਦੂਜੇ ਦਾ ਵੱਧ ਤੋਂ ਤੇ ਹੱਕ ਸਾਰਿਆਂ ਦੇ ਗੁਰੂ ਪਾਤਸ਼ਾਹ ਨੇ ਬਰਾਬਰ ਦਿੱਤੇ ਨੇ। ਸੋ ਇਸ ਕਰਕੇ ਗੁਰੂ ਦੇ ਮੁਤਾਬਕ ਆਪਾਂ ਚੱਲਣਾ, ਕਿਸੇ ਨੂੰ ਨੀਵਾਂ ਨਹੀਂ ਸਮਝਣਾ, ਕਿਸੇ ਧੀ ਭੈਣ ਨੂੰ, ਤੇ ਔਰ ਸਾਰਿਆਂ ਨੂੰ ਬਰਾਬਰ ਸਮਝਣਾ, ਇਹ ਸਾਨੂੰ ਸਿੱਖਿਆ ਮਿਲੀ। ਸੋ ਪੰਕਤੀ ਆਰੰਭ ਹੋਈ ਹੈ, ਜਿਉ ਜੋਰੂ ਸਿਰ ਨਾਵਣੀ ਆਵੇ ਵਾਰੋ ਵਾਰ, ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਇਹਦੇ ਨਾਲ ਮੈਂ ਇੱਕ ਹੋਰ ਪੰਕਤੀਆਂ ਜੋੜ ਦੇਣਾ। ਇਕੱਲੇ ਸਰੀਰ ਨੂੰ ਨਹਾਉਣ ਦੇ ਨਾਲ, ਪਵਿੱਤਰ ਕਰਨ ਦੇ ਨਾਲ ਕਦੇ ਵੀ ਬੰਦਾ ਸੁੱਚਾ ਨਹੀਂ ਹੁੰਦਾ। ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਵੇ। ਕਲੀਅਰ ਹੋ ਗਿਆ, ਸਮਾਂ ਸੀਮਤ ਹੈ, ਪੰਕਤੀਆਂ ਸੁਣੀ ਜਾਓ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਇੱਥੇ ਮਤਲਬ ਉਹ ਨਹੀਂ ਵੀ ਸੋਚਣਾ, ਸੋਚਣਾ ਤਾਂ ਨਹੀਂ, ਸੋਚਾ ਸੁਚਮਤਾ ਨੂੰ ਕਿਹਾ, ਕਿਉਂਕਿ ਅਗਲੀਆਂ ਪੰਕਤੀਆਂ ਜੇ ਚੁੱਪੇ ਚੁੱਪ ਨਾ ਹੋਵੇ ਉਹ ਉਹ ਕਲੀਅਰ ਕਰਦੀਆਂ। ਇੱਥੇ ਸਰੀਰ ਦੇ ਇਹ ਅੰਗਾਂ ਦੀ ਗੱਲ ਕੀਤੀ ਹੈ ਵੀ ਜਿਹੜੇ, ਕਿਉਂਕਿ ਜਿਹੜੇ ਬ੍ਰਾਹਮਣ ਹੁੰਦੇ ਸੀ ਉਹ ਕਹਿੰਦੇ ਪਿੱਟੇ ਗਏ, ਉਹ ਤੇਰਾ ਪਰਛਾਵਾਂ ਆ ਗਿਆ, ਜੋ ਜੂਠਾ ਹੱਥ ਲਾਤਾ, ਉਹ ਬੜਾ ਔਖਾ ਜੀ, ਸਾਨੂੰ ਵੀ ਅੰਮ੍ਰਿਤਧਾਰੀਆਂ ਨੂੰ ਵੀ ਚੀਜ਼ਾਂ 'ਚ ਫਸਾਤਾ, ਤਾਂ ਜੋ ਬੰਦਾ ਕਹੇ ਵੀ ਅੰਮ੍ਰਿਤ ਨਹੀਂ ਛਕਣਾ, ਮੇਰੇ ਕੋਲ ਨਹੀਂ ਰੱਖਿਆ ਜਾਣਾ, ਉਹ ਕੱਖ ਨਹੀਂ ਹੁੰਦਾ। ਉਹ ਨਿਆਣਿਆਂ ਦੀ ਜੂਠੀ ਰੋਟੀ ਬੁਰਕੀ ਗਰਾਹੀ ਪੋਤੇ ਦੀ ਖਾਲੀ, ਕਿਤੇ ਅੰਮ੍ਰਿਤ ਭੰਗ ਹੁੰਦਾ? ਇੰਨਾ ਕੱਚਾ ਅੰਮ੍ਰਿਤ ਹੈ, ਸਾਨੂੰ ਡਰਾ ਦਿੱਤਾ, ਉਹ ਇੱਥੇ ਜੂਠਾ ਹੱਥ ਲੱਗ ਗਿਆ, ਪਤਾ ਨਹੀਂ ਕੀ ਹੋ ਜਾਣਾ ਹੈ।
ਇਹ ਕਿੱਥੇ ਲਿਖਿਆ ਕਿਧਰੇ? ਕੋਈ ਇਦਾਂ ਦੀ ਗੱਲ ਨਹੀਂ। ਉਹ ਬਾਣੀ ਨਾ ਪੜ੍ਹਿਓ, ਗਲਤ ਪੜ੍ਹ ਲੈਣੀ ਹੈ ਤੇ ਤੁਸੀਂ ਬਾਣੀ ਦੀ ਬੇਅਦਬੀ ਹੋ ਜਾਣੀ। ਠੀਕ ਹੈ, ਸੰਥਿਆ ਲਾਓ ਉਹਦੇ ਵਿੱਚ। ਪਹਿਲੇ ਦਿਨ ਕਿਹੜਾ ਬਈ ਪਾਠੀ ਬਣ ਗਿਆ ਜੀ? ਪਹਿਲੇ ਦਿਨ ਕਿਹੜਾ ਵੀ ਸਹੀ ਪੜ੍ਹਨ ਲੱਗ ਪਿਆ ਜੀ? ਉਹ ਹੌਲੀ ਹੌਲੀ ਉਹਨੇ ਗਲਤ ਵੀ ਪੜ੍ਹਿਆ। ਮੈਂ ਪਹਿਲਾਂ ਨਿਆਣੇ ਕੁਚਰ ਸੀ, ਆਪਾਂ ਮਲ ਮੂਤਰ ਮਾਂ ਦੀ ਗੋਦ 'ਚ ਕਰਦੇ ਸੀ, ਉਹਨੇ ਸਾਨੂੰ ਹੌਲੀ ਹੌਲੀ ਸੰਭਾਲਿਆ, ਸਿਖਾ ਦਿੱਤਾ। ਹੁਣ ਦੂਜਿਆਂ ਨੂੰ ਸਾਂਭਦੇ ਫਿਰਦੇ ਆ। ਬਾਣੀ ਮਾਂ ਹੈ, ਇਸ ਕਰਕੇ ਸਾਨੂੰ ਡਰਾਤਾ ਇਸ ਪ੍ਰਕਾਰ, ਉਹ ਲਾਗੇ ਨਾ ਜਾਇਓ। ਗੁਰੂ ਗ੍ਰੰਥ ਸਾਹਿਬ ਦੇ ਨਿਆਣੇ ਜਾਂਦੇ ਹੀ ਨਹੀਂ, ਅੰਮ੍ਰਿਤ ਛਕਦੇ ਹੀ ਨਹੀਂ। ਇੱਦਾਂ ਦਾ ਡਰ ਪਾ ਦਿੱਤਾ, ਇੰਨੀਆਂ ਵੀ ਬੜੀਆਂ ਜੀ ਇਹਦੇ ਵਿੱਚ ਬੰਦਸ਼ਾਂ ਬੜੀਆਂ ਨੇ, ਕੋਈ ਨਹੀਂ ਇੱਦਾਂ ਦਾ ਤੇ ਕੋਈ ਮਾਰਗ ਨਹੀਂ ਹੈਗਾ ਭਾਈ। ਠੀਕ ਹੈ, ਮਹਾਰਾਜ ਕਹਿੰਦੇ ਹੱਸੰਦਿਆਂ ਖਿਲੰਦਿਆਂ ਪਿੰਨੰਦਿਆਂ ਖਵੰਦਿਆਂ ਵਿੱਚੇ ਹੋਵੇ ਮੁਕਤ। ਹੱਸੀ ਜਾ ਆਪਣੇ ਨਿਆਣਿਆਂ ਨਾਲ, ਖੇਡੀ ਜਾ, ਇਹਦੇ ਵਿੱਚੇ ਹੀ ਮੁਕਤੀ ਪਾ ਜਾਏਗਾ। ਐਵੇਂ ਇਹਨਾਂ ਚੱਕਰਾਂ 'ਚ ਹੱਥ ਹੀ ਧੋਈ ਜਾ, ਹੱਥ ਹੀ ਧੋਈ ਜਾ, ਸ਼ਦਾਈ ਹੋ ਜਾ ਹੱਥ ਧੋ ਧੋ ਕੇ। ਮੈਂ ਇੱਥੇ ਨਹੀਂ ਕਹਿੰਦਾ ਵੀ ਸਫਾਈ ਨਹੀਂ ਰੱਖਣੀ, ਸਫਾਈ ਰੱਖਣੀ ਹੈ। ਇਹ ਨਹੀਂ ਵੀ ਇੱਕ ਮਿੰਟ ਬਾਅਦ ਇੱਥੇ ਕਰੋਨਾ ਫੈਲਿਆ ਕੋਈ। ਠੀਕ ਹੈ ਜੀ, ਹੱਥ ਹੀ ਧੋਈ ਜਾ, ਹੱਥ ਹੀ ਧੋਈ ਜਾ। ਨਿੱਕੇ ਹੁੰਦੇ ਸੀ, ਖੇਡਦੇ ਖੇਡਦੇ ਮਿੱਟੀ ਦੇ ਹੱਥ ਝਾੜੇ ਤੇ ਰੋਟੀ ਖਾ ਲਈ, ਕੱਖ ਬਿਮਾਰੀ ਨਹੀਂ ਲੱਗਦੀ। ਹੁਣ ਹੱਥ ਵੀ ਧੋਈ ਜਾਂਦੇ ਨੇ, ਇਨਫੈਕਸ਼ਨ ਫੇਰ ਨਹੀਂ ਹਟਦੀ। ਆ ਜ਼ਿਮੀਂਦਾਰ ਭਰਾ ਉੱਥੇ ਹੀ ਵੱਟਾਂ ਤੇ ਬਹਿ ਕੇ ਉੱਦਾਂ ਹੀ ਚਾਰ ਨਾਲ ਰੋਟੀ ਖਾਂਦੇ ਸੀ। ਕਿੰਨੇ ਕਿ ਉਹਨਾਂ ਨੇ ਕੈਮੀਕਲ ਵਾਲੇ ਉੱਥੇ ਸਾਬਣ ਰੱਖੇ ਹੁੰਦੇ ਸੀ। ਠੀਕ ਹੈ, ਬਾਡੀ ਉਸ ਤਰ੍ਹਾਂ ਦੀ ਹੋ ਜਾਂਦੀ ਹੈ। ਠੀਕ ਹੈ, ਜਿੰਨੀ ਠੰਡ ਮੰਨੋਗੇ ਉਨੀ ਠੰਡ ਜ਼ਿਆਦਾ ਲੱਗੇਗੀ, ਜਿੰਨੀ ਗਰਮੀ ਮੰਨੋਗੇ ਉਨੀ ਗਰਮੀ ਜ਼ਿਆਦਾ ਲੱਗੇਗੀ। ਤੇ ਜਿੰਨਾ ਕਹੋਗੇ ਅਸੀਂ ਜੀ ਸਫਾਈ ਰੱਖਣੀ ਹੈ, ਤੇ ਉਹਨਾਂ ਸਰੀਰ ਨੇ ਮਾੜੀ ਜਿਹੀ ਵੀ ਕੋਈ ਚੀਜ਼ ਇੱਦਾਂ ਦੀ ਖਾ ਲਈ ਜਾਂ ਤੇ ਉਹ ਫਿਰ ਇਨਫੈਕਸ਼ਨ ਹੋਣੀ ਹੈ। ਇਸ ਕਰਕੇ ਜਦੋਂ ਆਪਾਂ ਹੋਸ਼ ਸੰਭਾਲਦੇ ਹਾਂ, ਠੀਕ ਹੈ, ਸਰੀਰ ਦਾ ਖਿਆਲ ਰੱਖਣਾ, ਪਰ ਇੰਨਾ ਨਹੀਂ ਵੀ ਸਰੀਰ ਹੀ ਕੱਚਾ ਹੋ ਜੇ, ਮਾੜੀ ਜਿਹੀ ਠੰਡ ਆਵੇ ਤੇ ਨੱਕ ਵਗਣੋਂ ਹੀ ਨਾ ਹਟੇ। ਕਿਵੇਂ ਕਰਨਾ? ਮੇਰੀਆਂ ਭੈਣਾਂ ਨੂੰ ਵੀ ਬੇਨਤੀ ਕਰਾਂਗਾ, ਥੋੜ੍ਹਾ ਨਿਆਣਿਆਂ ਨੂੰ ਸਖਤ ਬਾਡੀ ਬਣਾਓ। ਮੈਂ ਪਹਿਲਾਂ ਬੇਨਤੀ ਕਰਤੀ, ਤਾਂ ਹੀ ਆਪਾਂ ਰੱਬ ਨਾਲ ਜੁੜ ਸਕਾਂਗੇ। ਜੇ ਝੱਟ ਬਿਮਾਰ ਹੋ ਗਏ ਤੇ ਕੀ ਕਰਾਂਗੇ? ਹਾਂ, ਪੰਕਤੀ ਚੱਲ ਰਹੀ ਸੀ, ਕਹਿੰਦੇ ਸੋਚੇ ਸੋਚ ਨਾ ਹੋਵੀ ਜੇ ਸੋਚੀ ਲਖਵਾਰ, ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਵੇ। ਜਿਸ ਦਾ ਮਨ ਮੈਲਾ, ਜਿੰਨਾ ਮਰਜ਼ੀ ਨਹਾਈ ਜਾਵੇ ਤੇ ਜਿਹੜਾ ਮਰਜ਼ੀ ਪਰਫਿਊਮ ਲਾਈ ਜਾਏ, ਇਹਦੇ ਨਾਲ ਗੁਰੂ ਨੇ ਪਵਿੱਤਰ ਨਹੀਂ ਸਾਨੂੰ ਮਤਲਬ ਮੰਨਣਾ। ਤੇ ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ। ਅੱਜ ਅਪਵਿੱਤਰਤਾ ਪਵਿੱਤਰਤਾ ਦੀ ਵਿਚਾਰ ਆਈ ਹੈ, ਉਹਦੇ ਨਾਲ ਪੰਕਤੀਆਂ ਜੁੜ ਰਹੀਆਂ ਨੇ। ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਉ ਲੱਥੀ ਨਹਾਤਿਆਂ ਦੋਇ ਭਉ ਚੜੀਏ ਸਹੋਰ। ਬਾਹਰ ਧੋਤੀ ਤੂੰਬੜੀ ਅੰਦਰ ਵਿਸਨ ਕੋਰ, ਸਾਧ ਭਲੇ ਅਨ ਨਹਾਤਿਆਂ ਚੋਰ ਸੇ ਚੋਰਾ ਚੋਰ। ਉਹ ਮਹਾਰਾਜ ਜੀ ਕਹਿੰਦੇ ਜੀ ਅੰਦਰ ਹਿਰਦੇ ਕੂੜ ਕੰਠ ਰੁਦਰਾਖੰ, ਗਲ ਵਿੱਚ ਮਾਲਾ ਤੇ ਅੰਦਰ ਕਪਟ, ਤੇ ਫਿਰ ਨਹਾਈ ਜਾ ਜਿੱਥੇ ਮਰਜ਼ੀ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਉਹਦੇ ਮੱਛੀ ਵੀ ਉੱਥੇ ਹੀ ਰਹਿੰਦੀ ਹੈ ਤੇ ਡੱਡੂ ਵੀ ਉੱਥੇ ਹੀ ਰਹਿੰਦੇ ਨੇ ਤੇ ਬੜੇ ਜੀਵ ਉੱਥੇ ਰਹਿੰਦੇ ਨੇ। ਫਿਰ ਉਹ ਪਾ ਲੈਂਦੇ ਅੰਤਰ ਮੈਲ, ਅੰਤਰ ਮੈਲ ਜੇ ਤੀਰਥ ਨਹਾਵੈ ਤਿਸੈ ਬੈਕੁੰਠ ਨਾ ਜਾਨਾ। ਲੋਕ ਪਤੀਨੇ ਕਛੂ ਨਾ ਹੋਵੇ, ਨਾਹੀ ਰਾਮ ਆਨਾ। ਰੱਬ ਨਿਆਣਾ ਥੋੜੋ ਵੀ ਮਹਾਰਾਜ ਨਹਾ ਲਿਆ, ਸੁਚਮ ਕਰ ਲਈ, ਬੜੀਆਂ ਅਗਰਬੱਤੀਆਂ ਧਖਾਤੀਆਂ, ਪਰਫਿਊਮ ਲਾ ਲਿਆ, ਸੋਹਣੇ ਲੀੜੇ ਪਾ ਲਏ। ਮੈਂ ਇਹ ਨਹੀਂ ਕਹਿੰਦਾ ਵੀ ਸੋਹਣੇ ਨਹੀਂ ਪਾਉਣੇ, ਨਹਾਉਣਾ ਨਹੀਂ, ਇਹ ਬਿਲਕੁਲ ਨਹੀਂ ਮੈਂ ਕਿਹਾ, ਕਿਉਂਕਿ ਜਿਹੜੇ ਪੁੱਠੇ ਦਿਮਾਗ ਵਾਲੇ ਨੇ ਉਹ ਨਾਲ ਹੀ ਕਹਿ ਦਿੰਦੇ ਨੇ, ਫਿਰ ਉਹ ਕਮੈਂਟ ਵੀ ਕਈ ਵਾਰ ਆ ਜਾਂਦਾ, ਬਹੁਤ ਘੱਟ ਆਉਂਦਾ ਇੱਦਾਂ ਦਾ। ਮੈਂ ਨਾਲ ਹੀ ਜਵਾਬ ਰੱਖਦਾ ਹੁੰਦਾ। ਮੈਂ ਇਹ ਨਹੀਂ ਕਹਿੰਦਾ ਨਹਾਉਣਾ ਨਹੀਂ, ਜ਼ਰੂਰ ਨਹਾਉਣਾ, ਪਰ ਨਹਾਉਣ ਨੂੰ ਹੀ ਰੱਬ ਦਾ ਮਾਰਗ ਨਾ ਕਿਤੇ ਬਣਾ ਕੇ ਬਹਿ ਜਿਓ। ਇਸ ਕਰਕੇ ਮਹਾਰਾਜ ਜੀ ਕਹਿੰਦੇ ਅੰਤਰ ਤੀਰਥ ਅੰਤਰ ਮੈਲ ਜੇ ਤੀਰਥ ਨਹਾਵੈ ਤਿਸ ਬੈਕੁੰਠ ਨਾ ਜਾਵੈ। ਕੇਵਲ ਇਹਦੇ ਨਾਲ ਨਹੀਂ ਸੱਚਖੰਡ ਦਾ ਵਾਸੀ ਬਣਨਾ, ਨਾਮ ਨੂੰ ਜਪ ਕੇ ਤੀਰਥ ਨਹਾਵਣ ਜਾਓ। ਤੀਰਥ ਨਾਮ ਹੈ ਜਿਹੜਾ ਹੁਣ ਤੁਸੀਂ ਸੁਣਦੇ ਪਏ ਹੋ, ਇਹ ਚੁੱਭੀਆਂ ਲੱਗਦੀਆਂ ਵੀ ਚੁੱਭੀਆਂ। ਜਿਹੜਾ ਇਦਾਂ ਦਾ ਤੁਸੀਂ ਨਹਾਤਾ, ਇਹ ਇਹ ਉਹ ਨਹਾਤਿਆਂ ਨਾਲੋਂ ਕਿਧਰੇ ਉੱਪਰ ਹੈ। ਇਹ ਨਾਤਾ ਪ੍ਰਵਾਨ ਕਰਦਾ ਮਹਾਰਾਜ। ਇਸ ਕਰਕੇ ਜਿਹੜੇ ਸਾਡੇ ਕੰਨ ਨੇ, ਜੀਭ ਨੇ, ਸਾਡੇ ਪੈਰ ਨੇ, ਸਾਡੇ ਹੱਥ ਨੇ, ਜਦੋਂ ਇਹ ਚੰਗੇ ਕਰਮ ਕਰਦੇ ਨੇ ਤੇ ਪਵਿੱਤਰ ਨੇ। ਜਦੋਂ ਇਹ ਹੱਥ ਕਿਸੇ ਦਾ ਗਲਾ ਘੁੱਟਦੇ ਨੇ, ਕਿਸੇ ਦਾ ਹੱਕ ਮਾਰਦੇ ਨੇ ਤੇ ਇਹ ਅਪਵਿੱਤਰ ਨੇ। ਜਦੋਂ ਸਾਡੇ ਪੈਰ ਕਿਸੇ ਗਲਤ ਜਗ੍ਹਾ ਚੱਲ ਕੇ ਜਾਂਦੇ ਨੇ, ਇਹ ਅਪਵਿੱਤਰ ਨੇ। ਜਦੋਂ ਗੁਰੂ ਘਰ ਚੱਲ ਕੇ ਜਾਂਦੇ ਨੇ, ਚਰਨ ਚਲੋ ਮਾਰਗ ਗੋਬਿੰਦ, ਇਹ ਪਵਿੱਤਰ ਨੇ। ਜਦੋਂ ਅੱਖੀਆਂ ਗੁਰੂ ਦੇ ਦਰਸ਼ਨ ਕਰਦੀਆਂ ਨੇ, ਪਵਿੱਤਰ ਨੇ। ਜਦੋਂ ਮਾੜਾ ਦੇਖਦੀਆਂ ਨੇ ਤੇ ਪਵਿੱਤਰ ਨੇ। ਕੰਨ ਜਦੋਂ ਮਾੜਾ ਸੁਣਦੇ ਨੇ, ਅਪਵਿੱਤਰ ਨੇ। ਚੰਗਾ ਸੁਣਦੇ ਨੇ ਤੇ ਪਵਿੱਤਰ ਨੇ। ਐਦੀ ਸਾਡਾ ਮੁੱਖ ਹੈ, ਜਦੋਂ ਚੰਗਾ ਬੋਲਦਾ ਪਵਿੱਤਰ ਤੇ ਮਾੜਾ ਬੋਲਦਾ ਅਪਵਿੱਤਰ ਹੈ। ਐਦੀ ਸਾਡੀ ਦੇਹੀ ਜਦੋਂ ਗੁਰੂ ਦੇ ਚਰਨਾਂ ਵਿੱਚ ਡੰਡੌਤ ਕਰਦੀ ਹੈ, ਡੰਡੌਤ ਬੰਦਨ ਅਨੇਕ ਵਾਰ, ਉਦੋਂ ਇਹ ਪਵਿੱਤਰ ਹੈ। ਜਦੋਂ ਕਿਸੇ ਦੀ ਚਾਪਲੂਸੀ ਕਰਕੇ, ਕਿਸੇ ਦੇ ਝੂਠੇ ਝੰਡੇ ਫੜ ਕੇ, ਨਾ ਜਾਇਜ਼ ਦੇਖਦਾ ਨਾ ਨਜਾਇਜ਼ ਦੇਖਦਾ, ਉਹਨਾਂ ਦੀ ਚਾਪਲੂਸੀ ਕਰਦਾ, ਫਿਰ ਇਹ ਅਪਵਿੱਤਰ ਹੈ। ਹੁਣ ਦੇਖ ਲਓ, ਹਿਸਾਬ ਆਪਣਾ ਅਸੀਂ ਆਪੇ ਲਾ ਲੈਣਾ, ਸਿਆਣੇ ਅਸੀਂ ਸਾਰੇ ਹੀ ਹਾਂ, ਸਾਨੂੰ ਪਤਾ ਵੀ ਅਸੀਂ ਕੀ ਹਾਂ ਤੇ ਕੀ ਨਹੀਂ ਹੈ। ਸੋ ਮਹਾਰਾਜ ਕਹਿੰਦੇ ਇਸੇ ਤਰ੍ਹਾਂ ਸਰੀਰਕ ਕਿਰਿਆ ਤੇ ਅਪਵਿੱਤਰ ਹੋ ਸਕਦੀ ਹੈ, ਨਾ ਔਰਤ ਅਪਵਿੱਤਰ ਹੋ ਸਕਦੀ ਹੈ, ਨਾ ਮਰਦ ਅਪਵਿੱਤਰ ਹੋ ਸਕਦੀ ਹੈ। ਜਿਹੜਾ ਅਸੀਂ ਖਾਣਾ ਖਾਂਦੇ ਹਾਂ, ਸਮਾਂ ਹੋ ਰਿਹਾ, ਜਿਹੜਾ ਅਸੀਂ ਖਾਣਾ ਖਾਂਦੇ ਹਾਂ, ਅੱਠ ਘੰਟੇ ਬਾਅਦ ਉਹ ਪੂਰਨ ਤੌਰ ਤੇ ਬਾਹਰ ਨਹੀਂ ਜਾਂਦਾ, ਅੰਤੜੀਆਂ ਦੇ ਵਿੱਚ ਕਈ ਘੰਟਿਆਂ ਤੱਕ ਉਹ ਰਹਿੰਦਾ। ਧਿਆਨ ਦੇਣਾ, ਜਿਹੜੇ ਸਾਡੇ ਅਸੀਂ ਜਿਹੜਾ ਅਸੀਂ ਜਲ ਛਕਦੇ ਹਾਂ, ਕੋਈ ਵੀ ਚੀਜ਼ ਖਾਂਦੇ ਹਾਂ, ਉਹ ਸਾਡੇ ਸਰੀਰ ਦੇ ਵਿੱਚ ਪਸੀਨੇ ਦੇ ਰੂਪ ਦੇ ਵਿੱਚ, ਬਲੱਡ ਦੇ ਰੂਪ ਦੇ ਵਿੱਚ, ਬਲਗਮ ਦੇ ਰੂਪ ਦੇ ਵਿੱਚ, ਪਤਾ ਨਹੀਂ ਕਈਆਂ ਕਿੰਨੀਆਂ ਕੁ ਚੀਜ਼ਾਂ ਉਹ ਸਾਡੇ ਅੰਦਰ ਰਹਿੰਦੀ ਹੈ। ਇੱਕੋ ਵਾਰੀ ਬੰਦਾ ਆਪਣੇ ਸਰੀਰ ਦੀ ਅੰਦਰੋਂ ਸਫਾਈ ਨਹੀਂ ਕਰਦਾ, ਇਹ ਸਾਰਾ ਕੁਝ ਅੰਦਰ ਹੀ ਹੁੰਦਾ। ਤਾਂ ਹੀ ਕਰਕੇ ਕਹੇ ਮਹਾਰਾਜ ਜੀ ਕਹਿੰਦੇ ਨੇ ਵੀ ਇੱਦਾਂ ਨਹੀਂ, ਇੱਦਾਂ ਨਹੀਂ, ਇਹ ਚੱਕਰਾਂ 'ਚ ਨਾ ਪਾਇਓ, ਬਾਹਮਣਾਂ ਵਾਲੇ ਚੱਕਰਾਂ ਵਿੱਚ ਨਾ ਪਾਇਓ। ਸੋ ਮਹਾਰਾਜ ਜੀ ਕਹਿੰਦੇ ਇੱਦਾਂ ਜਿੱਦਾਂ ਸਰੀਰ ਦੀ ਕਿਰਿਆ ਨੂੰ ਲੋਕ ਅਪਵਿੱਤਰ ਸਮਝਦੇ ਨੇ, ਝੂਠਾ ਤੇ ਜੂਠਾ ਬੰਦਾ, ਝੂਠੇ ਜੂਠਾ ਮੁਖ ਵਸੇ ਨਿਤ ਨਿਤ ਹੋਏ ਖੁਆਰ। ਉਹ ਇੱਕ ਝੂਠਾ ਤੇ ਜੂਠਾ ਬੰਦਾ, ਝੂਠ ਤੇ ਝੂਠ ਸਿਆਣੇ ਕਹਿੰਦੇ ਲੈ ਡੁੱਬਦੀ ਹੈ। ਇਹ ਐਦਾਂ ਦਾ ਬੰਦਾ ਉਹ ਅਪਵਿੱਤਰ ਚੀਜ਼ਾਂ ਵਰਗਾ, ਜੋ ਮੈਂ ਤੁਹਾਡੇ ਨਾਲ ਵਰਣਨ ਕੀਤਾ।
ਜਿਹੜਾ ਝੂਠ ਬੋਲਦਾ, ਠੀਕ ਹੈ ਜੀ, ਜਿਹੜਾ ਝੂਠਾ ਹੈ, ਸੋ ਇਹਦੀ ਵਿਚਾਰ ਲੰਬੀ ਹੈ, ਸਮਾਂ ਹੋ ਗਿਆ। ਝੂਠਾ ਤੇ ਝੂਠਾ ਜਿਹੜਾ ਮਤਲਬ ਬੰਦਾ, ਉਹ ਮਹਾਰਾਜ ਜੀ ਕਹਿੰਦੇ ਉਦਾਂ ਦਾ ਅਪਵਿੱਤਰ ਹੈ, ਜਿਹੜੀਆਂ ਮੈਂ ਵਿਚਾਰਾਂ ਮੈਂ ਤੁਹਾਡੇ ਨਾਲ ਕਰ ਦਿੱਤੀਆਂ ਨੇ। ਤੇ ਉਹ ਮਹਾਰਾਜ ਜੀ ਕਹਿੰਦੇ ਅਪਵਿੱਤਰ ਬੰਦਾ ਫਿਰ ਝੂਠਾ ਤੇ ਝੂਠਾ ਐਦਾਂ ਦੁਖੀ ਰਹਿੰਦਾ। ਸੂਚੇ ਇਹਨਾਂ ਆਖੀਐ, ਇੱਥੇ ਕਲੀਅਰ ਕਰਦਾ, ਸੂਚੇ ਇਹਨਾਂ ਆਖੀਐ ਬਹਿਣ ਜੇ ਪਿੰਡਾ, ਪਿੰਡਾ ਕਹਿੰਦੇ ਨੇ ਸਰੀਰ ਨੂੰ। ਸੂਚੇ ਨਾ ਆਖੀਐ ਬਹਿਣ ਜੇ ਪਿੰਡਾ ਧੋਏ, ਸੂਚੇ ਸੇਈ ਨਾਨਕਾ। ਅੱਜ ਤੋਂ ਸੌ ਸਾਲ ਪਿੱਛੇ ਚੱਲ ਜਾਓ, ਪੰਜ ਸਦੀਆਂ ਪਿੱਛੇ ਚੱਲ ਜਾਓ, ਇੱਕ ਖੂਹ ਹੁੰਦਾ ਸੀ ਪਿੰਡ 'ਚ, ਇੱਕ ਖੂਹ। ਕਿਹੜੇ ਇਹਦੇ ਛਾਪਰ ਲੱਗੇ ਹੁੰਦੇ ਜੀ, ਰੋਜ਼ ਨਹਾਉਂਦੇ ਸੀ ਤਿੰਨ ਤਿੰਨ ਟਾਈਮ। ਹੁਣ ਤੇ ਨਿਆਣੇ ਪੰਜ ਪੰਜ ਟਾਈਮ ਨਹਾਈ ਜਾਂਦੇ ਨੇ, ਹੈਂ, ਠੀਕ ਹੈ ਜੀ। ਖੂਹ ਹੁੰਦਾ ਸੀ, ਪੀਣ ਨੂੰ ਪਾਣੀ ਨਹੀਂ ਮਿਲਦਾ ਸੀ, ਕਿਲੋਮੀਟਰਾਂ ਤੋਂ ਅੱਜ ਵੀ ਕਈ ਸਟੇਟਾਂ 'ਚ ਪਾਣੀ ਲੈਣ ਜਾਂਦੇ ਨੇ। ਕਿੰਨਾ ਕੁ ਸਰੀਰ ਦੇ ਵਿੱਚ ਦੇਖੋ ਮਿਹਨਤਕਸ਼ ਲੋਕ ਜ਼ਿਆਦਾ ਸੀ, ਪਸੀਨਾ ਜ਼ਿਆਦਾ ਆਉਂਦਾ ਸੀ, ਜ਼ਿਮੀਂਦਾਰਾ ਜ਼ਿਆਦਾ ਕਰਦੇ ਸੀ, ਹੱਥ ਦੇ ਨਾਲ ਵਰਕ ਜ਼ਿਆਦਾ ਕਰਦੇ ਸੀ, ਬਾਡੀ ਦੇ ਨਾਲ ਜ਼ਿਆਦਾ ਕੰਮ ਕਰਦੇ ਸੀ, ਇੰਨਾ ਪਸੀਨਾ ਆਉਂਦਾ ਸੀ ਤੇ ਪਾਣੀ ਮਿਲਦਾ ਹੀ ਨਹੀਂ ਸੀ। ਉਹ ਪਵਿੱਤਰ ਕਿੱਦਾਂ ਹੁੰਦੇ ਸੀ ਜੀ? ਆ ਸਾਡੇ ਨਿਹੰਗ ਵੀਰ ਸੁੱਕ ਮਾਂਜ ਕਰਦੇ ਨੇ, ਇੱਕ ਸੁੱਕ ਮਾਂਜ, ਰੇਤਾ ਦੇ ਨਾਲ ਸੁੱਕ ਮਾਂਜ, ਉਹ ਉਹਨੂੰ ਕਹਿੰਦੇ ਨੇ ਇਹ ਵੀ ਠੀਕ ਹੈ, ਠੀਕ ਹੈ ਜੀ। ਉਹ ਸੁੱਕ ਮਾਂਜ ਦੇ ਬਰਤਨਾਂ ਦੇ ਵਿੱਚ ਹੀ ਛਕ ਲੈਂਦੇ ਨੇ। ਇਹ ਤੇ ਆ ਜਿਹੜੀਆਂ ਅਸੀਂ ਹੁਣ ਟਿੱਕੀਆਂ ਜੀਆਂ ਲੈ ਆਉਂਦੀਆਂ ਨੇ ਨਾ, ਜ਼ਹਿਰ ਸਾਡੇ ਵੀ ਘਰ ਹੈ ਤੇ ਤੁਹਾਡੇ ਵੀ ਜ਼ਹਿਰ, ਉਹ ਨਹੀਂ ਲੱਥਦਾ ਪੂਰਾ। ਚੱਲ ਕੈਮੀਕਲ ਅੰਦਰ, ਤੁਸੀਂ ਉਹਨੂੰ ਧੋਈ ਜਾਓ ਮਾੜਾ ਮਾੜਾ, ਉਹ ਸਲਿੱਪ ਕਰਦਾ ਹੱਥ ਅੰਦਰ ਹੀ ਹੈ। ਸੁਆਹ ਹੁੰਦੀ ਸੀ, ਭਾਂਡੇ ਮਾਂਜ ਹੋ ਜਾਂਦੇ ਸੀ ਤੇ ਬਿਮਾਰੀਆਂ ਘੱਟ ਸੀ, ਉਹ ਅੰਦਰ ਹੀ ਜਾਂਦਾ। ਕਈ ਵਾਰ ਮੈਂ ਕਹਿ ਦਿੰਦਾ ਹੁੰਦਾ, ਮੈਂ ਨਹੀਂ ਸੰਗਦਾ, ਚਾਹੇ ਮੇਰਾ ਪਰਿਵਾਰ ਹੋਵੇ ਚਾਹੇ ਤੁਹਾਡਾ ਹੋਵੇ, ਕਈ ਵਾਰ ਮਾੜੀ ਜੀ ਨਾ ਉਹ ਜਿਹੜਾ ਡਿਟਰਜੈਂਟ ਪਤਾ ਨਹੀਂ ਕਿਹੜਾ ਉਹ ਲੱਗਾ ਹੁੰਦਾ ਭਾਂਡੇ ਦੇ ਬਾਹਰ ਵੀ, ਮੈਂ ਦੇਖਦਾ ਹੁੰਦਾ, ਮਾਫ ਕਰਨਾ ਬੀਬੀਓ, ਇੱਥੇ ਬੇਨਤੀ ਕਰਦਾ, ਇੱਥੇ ਮੈਂ ਕਦੀ ਲੱਗਿਆ ਵੇਖਿਆ, ਤੇ ਉਹ ਜੇ ਉਹ ਲੱਗਿਆ ਹੋਵੇ ਤੇ ਉਹ ਬੜਾ ਖਤਰਨਾਕ, ਉਹਨੂੰ ਚੰਗੀ ਤਰ੍ਹਾਂ ਧੋਇਆ ਕਰੋ, ਠੀਕ ਹੈ ਜੀ। ਇਹ ਅੰਦਰ ਚੱਲ ਗਏ ਤੇ ਬੜਾ ਹੀ ਨੁਕਸਾਨ ਕਰਦਾ, ਬੜੇ ਇਹ ਗਲਤ ਕੈਮੀਕਲ ਨੇ। ਸੋ ਮਹਾਰਾਜ ਕਹਿੰਦੇ ਸੁੱਚੇ ਸੇਈ ਨਾਨਕਾ ਜਿਨ ਮਨ ਵਸਿਆ ਸੋ, ਜਿਨ੍ਹਾਂ ਦੇ ਅੰਦਰ ਪ੍ਰਮਾਤਮਾ ਵਸ ਗਿਆ ਨਾ, ਉਹ ਭਾਵੇਂ ਕਿਸੇ ਜਾਤ ਦਾ, ਉਹ ਭਾਵੇਂ ਕਿਸੇ ਮਤਲਬ ਧਰਮ ਦਾ, ਉਹ ਚਾਹੇ ਕਾਲਾ ਚਾਹੇ ਗੋਰਾ, ਚਾਹੇ ਉਹਦਾ ਸਰੀਰ ਕਿਸੇ ਤਰ੍ਹਾਂ ਦਾ, ਮਹਾਰਾਜ ਕਹਿੰਦੇ ਤੀਜੇ ਪਾਸੇ ਜੀਉ ਮੈਲੇ ਬਾਹਰੋਂ ਨਿਰਮਲ, ਜੀਉ ਤਾਂ ਮੈਲੇ ਤਿਨੀ ਜਨਮ ਜੂਏ ਹਾਰਿਆ। ਉਹ ਜਿਹੜੇ ਅੰਦਰੋਂ ਮੈਲੇ ਨੇ, ਬਾਹਰੋਂ ਜਿੰਨੇ ਮਰਜ਼ੀ ਚੰਗੇ ਹੋਣ, ਮੈਲੇ ਹੀ ਨੇ, ਜੂਏਬਾਜ਼ ਨੇ, ਜੁਆਰੀ ਨੇ, ਉਹਨਾਂ ਨੇ ਜਨਮ ਹਾਰਦਾ। ਤੇ ਜਿਹੜੇ ਜੀਉ ਨਿਰਮਲ ਬਾਹਰੋਂ ਨਿਰਮਲ, ਤੇ ਜਿਹੜੇ ਅੰਦਰੋਂ ਨਿਰਮਲ ਬਾਹਰੋਂ ਨਿਰਮਲ ਨੇ, ਮਹਾਰਾਜ ਜੀ ਕਹਿੰਦੇ ਉਹ ਪਾਸ, ਉਹ ਮੈਨੂੰ ਪਸੰਦ ਨੇ। ਉਹ ਮਰਾਸੀ ਹੋਵੇ ਤੇ ਚਾਹੇ ਉਹ ਤਰਖਾਣ ਹੋਵੇ, ਗੁਰੂ ਨਾਨਕ ਨੂੰ ਦੋਨੇ ਪਸੰਦ ਨੇ, ਠੀਕ ਹੈ। ਤੇ ਮਰਾਸੀਆਂ ਦਾ ਜੀਵਨ ਦੇ ਉਹ ਹੋਰ ਪ੍ਰਕਾਰ ਦਾ ਜੀ, ਉਹਨਾਂ ਦੇ ਰਹਿਣ ਸਹਿਣ ਉਹਨਾਂ ਦਾ ਹੋਰ ਪ੍ਰਕਾਰ ਦਾ। ਧਿਆਨ ਦੇਣਾ, ਹਰ ਬੰਦੇ ਦਾ ਰਹਿਣ ਸਹਿਣ ਜਿੱਦਾਂ ਦਾ ਉਹ ਕੰਮ ਕਰਦਾ ਉਹਦੇ ਮੁਤਾਬਕ ਹੈ। ਪਰ ਮਹਾਰਾਜ ਜੀ ਨੇ ਉਹਦੇ ਕੰਮ ਨੂੰ ਤੋਂ ਮੁਸ਼ਕ ਨਹੀਂ ਲਈ।
ਵੀ ਇਹ ਇਹ ਸੁਗੰਧੀ ਗਲਤ ਹੈ। ਨਹੀਂ, ਉਹ ਕਹਿੰਦੇ ਜਿਹੜੀ ਕਿਰਤ ਹੈ ਨਾ, ਕੋਈ ਵੀ ਕਿਰਤ ਕਰਦਾ, ਮੈਂ ਮਿੱਟੀ ਦੇਖੋ, ਮਿੱਟੀ ਦੇ ਵਿੱਚੋਂ ਮਹਿਕ ਆਉਂਦੀ ਹੈ। ਕਿਸਾਨ ਮਿਹਨਤ ਕਰਦਾ ਨਾ, ਮਿੱਟੀ ਦੀ ਮਹਿਕ ਹੈ, ਉਹਦੀ ਕਿਰਤ ਹੈ। ਠੀਕ ਹੈ, ਕੋਈ ਵੀ ਕਿਸੇ ਕਿਸਮ ਦਾ ਕਰਮ ਕਰਦਾ ਹੈ, ਉਹ ਆਪਣੇ ਕੰਮ ਕਰਕੇ, ਕਿਰਤ ਕਰਕੇ ਕਦੀ ਵੀ ਨੀਵਾਂ ਨਹੀਂ, ਕਦੀ ਵੀ ਅਪਵਿੱਤਰ ਨਹੀਂ ਹੈ। ਇਸ ਕਰਕੇ ਸੁੱਚੇ ਉਹ ਨੇ ਜਿਨ੍ਹਾਂ ਦੇ ਅੰਦਰ ਰੱਬ ਹੈ ਜਾਂ ਰੱਬ ਦਾ ਭੈ, ਜਾਂ ਰੱਬ ਕੋਲੋਂ ਡਰਦੇ ਨੇ। ਬਸ ਰੱਬ ਕੋਲੋਂ, ਹੋਰ ਕਿਸੇ ਕੋਲੋਂ ਨਹੀਂ ਡਰਨਾ। ਜਿਹੜੇ ਰੱਬ ਕੋਲੋਂ ਡਰਦੇ ਨੇ, ਮਾੜੀ ਚੀਜ਼ ਤੋਂ ਡਰਦੇ ਨੇ, ਰੱਬ ਨਾਲ ਪ੍ਰੇਮ ਕਰਦੇ ਨੇ, ਅਸਲ ਦੇ ਵਿੱਚ ਉਹ ਸੁੱਚੇ ਨੇ। ਤੇ ਸੁੱਚੀ ਚੀਜ਼ ਹੀ ਸੁੱਚੀ ਵਿੱਚ ਮਿਲੇਗੀ। ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਪਰਮਾਤਮਾ ਦਾ ਪਰਮਾਤਮਾ ਦੀ ਬਾਡੀ ਨਹੀਂ ਹੈ। ਜਿੱਦਣ ਅਸੀਂ ਚਲੇ ਜਾਣਾ, ਉਦਣ ਸਾਡੀ ਵੀ ਬਾਡੀ ਨਹੀਂ ਹੋਣੀ, ਉਦਣ ਸਾਡੀ ਆਤਮਾ ਹੋਣੀ। ਸਾਡੀ ਆਤਮਾ ਪਰਮਾਤਮਾ ਦੀ ਅੰਸ਼ ਇਸ ਤਰ੍ਹਾਂ ਜਾਂਦੀ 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 ਇੱਕ ਦਿਨ ਉਹਦੇ ਵਿੱਚ ਇੱਦਾਂ ਮਿਲ ਜਾਣੀ ਹੈ। ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਪਤਾ ਹੀ ਨਹੀਂ ਲੱਗਣਾ ਮੈਂ ਮੁਸਲਮਾਨ ਸੀ, ਸਿੱਖ ਸੀ, ਕਿਹਨਾਂ ਦੇ ਘਰ ਜੰਮਿਆ ਸੀ। ਜੋ ਰੱਬ ਵਿੱਚ ਬੰਦਾ ਚਲਿਆ ਜਾਂਦਾ ਫੇਰ ਥੋੜ੍ਹੋ ਹੈ। ਆ ਸਾਡੀਆਂ ਨਲ ਗਲੀਆਂ ਨਾਲਿਆਂ ਦਾ ਪਾਣੀ, ਟੋਭਿਆਂ ਛੱਪੜਾਂ ਦਾ, ਜਦੋਂ ਸਾਗਰ ਵਿੱਚ ਚਲਿਆ ਜਾਂਦਾ, ਕਹਿੰਦਾ ਹੀ ਨਹੀਂ ਵੀ ਇਹ ਬੈਂਸਾਂ ਦਾ, ਮਿਆਣੀ ਦਾ। ਠੀਕ ਹੈ, ਉਹ ਤੇ ਫਿਰ ਸਾਗਰ ਦਾ ਰੂਪ ਹੈ, ਸਾਗਰ ਹੈ। ਬਸ ਬਸ ਯਾਤਰਾ ਕਰਨੀ ਉੱਥੇ ਤੱਕ ਦੀ ਔਖੀ ਹੈ, ਉਹਦੇ ਲਈ ਗਿਆਨ ਚਾਹੀਦਾ ਤੇ ਗਿਆਨ ਗੁਰੂ ਗ੍ਰੰਥ ਸਾਹਿਬ ਤੋਂ ਮਿਲਣਾ। ਸੋ ਇੰਨੀ ਸੇਵਾ ਪ੍ਰਵਾਨ ਕਰਨੀ। ਸੋ ਜੋ ਵੀ ਸੁਣਦੇ ਨੇ, ਜੇ ਕਿਸੇ ਨੂੰ ਕੋਈ ਭਾਈ ਡਾਊਟ ਹੋਵੇ ਇੱਥੇ, ਚਾਹੇ ਕੋਈ ਸੋਸ਼ਲ ਮੀਡੀਆ ਤੇ, ਉਹ ਦਾਸ ਦੇ ਮੈਸੇਂਜਰ ਤੇ ਫੋਨ ਕਰਕੇ ਨੰਬਰ ਲੈ ਕੇ ਡਿਸਕਸ਼ਨ ਕਰ ਸਕਦਾ ਗੁਰਮਤਿ ਦੇ ਮੁਤਾਬਕ। ਇੰਨੀ ਸੇਵਾ ਪ੍ਰਵਾਨ ਕਰਨੀ। ਬੇਅੰਤ ਮਾਇਆ ਆਪ ਜੀ ਨੇ ਕਥਾ ਦਾ, ਵਿਚਾਰ ਦਾ ਸਤਿਕਾਰ ਕੀਤਾ। ਗੁਰੂ ਮਹਾਰਾਜ ਜੀ ਤਿਲ ਤਿਲ ਭੇਟ ਕੀਤੀ, ਲੇਖੇ ਵਿੱਚ ਲਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।